ਤੇ ਲਿਆਂਦਾ ਸਤਿਗੁਰੂ ਪਾਤਸ਼ਾਹ ਦੇ, ਪਾਤਸ਼ਾਹ ਨੂੰ ਫੜਾਇਆ। ਤੇ ਜਿਹੜਾ ਪੱਥਰ ਪਾਤਸ਼ਾਹ ਜੀ ਨੇ ਹੱਥ 'ਚ ਫੜਿਆ, ਕਹਿੰਦੇ ਵੀ ਐਂ ਕਰ, ਇਹ ਕੋਈ ਮਹਿੰਗੀ ਵਸਤੂ, ਹੁਣ ਸਤਿਗੁਰੂ ਨੂੰ ਸਭ ਕੁਝ ਪਤਾ ਸੀ, ਕਹਿੰਦੇ ਕੋਈ ਮਹਿੰਗੀ ਵਸਤੂ ਲੱਗਦੀ ਏ, ਜਾਂ ਨਾਲੇ ਆਪਣੇ ਵਾਸਤੇ ਇਹਨੂੰ ਵੇਚ ਕੇ ਖਾਣਾ ਪਾਣੀ ਲਿਆ, ਤੇ ਨਾਲੇ ਆਪਾਂ ਨੂੰ ਜੋ ਜੋ ਵੀ ਰਸਤੇ ਵਿੱਚ ਲੋੜਾਂ ਪੈਂਦੀਆਂ, ਜ਼ਰੂਰਤ ਪੈਂਦੀ ਹੈ, ਆਪਾਂ ਸਮਾਨ ਲੈ ਲਈਏ, ਜੋ ਲੈ ਸਕਦੇ ਹਾਂ ਲੈ ਲਾ ਭਾਈ। ਹੁਣ ਗੱਲ ਕੀ ਹੈ, ਹੀਰਾ ਜੋ ਪੱਥਰ ਸੀ ਅਸਲ 'ਚ ਹੈ ਸੀ ਹੀਰਾ, ਹੀਰੇ ਦੀ ਚਮਕ ਹੁੰਦੀ ਹੈ ਭਾਈ, ਤੇ ਤਾਂ ਇਹਨਾਂ ਦੀ ਕੀਮਤ ਲੱਖਾਂ ਕਰੋੜਾਂ ਅਰਬਾਂ 'ਚ ਹੁੰਦੀ ਹੈ, ਨਾਮ ਸੁਣਿਆ ਹੋਏਗਾ। ਜੋ ਹੀਰਾ ਕਿਸੇ ਸਮੇਂ ਦੇ ਉੱਤੇ ਦਸਮ ਪਾਤਸ਼ਾਹ ਦੀ ਮਹਾਰਾਜ ਦੀ ਕਲਗੀ ਵਿੱਚ ਲੱਗਿਆ ਹੁੰਦਾ ਸੀ। ਹੁਣ ਉੱਥੋਂ ਤੋਂ ਗੱਲ ਸ਼ੁਰੂ ਕਰ ਲੈਂਦੇ ਆਪਾਂ ਕਿ ਉਹ ਕਲਗੀ ਸਤਿਗੁਰੂ ਪਾਤਸ਼ਾਹ ਨੇ ਭਾਈ ਸੰਗਤ ਸਿੰਘ ਨੂੰ ਦਿੱਤੀ ਹੈ। ਅੱਗੇ ਪਰਿਵਾਰ 'ਚ ਆਉਂਦਿਆਂ ਆਉਂਦਿਆਂ ਪੀੜ੍ਹੀ ਦਰ ਪੀੜ੍ਹੀ ਗੱਗਾ ਸਮਾਂ ਚੱਲਦਾ ਰਿਹਾ ਤੇ ਘਰੇ ਗਰੀਬੀ ਆ ਗਈ। ਇਹ ਨਹੀਂ ਕਿ ਗੁਰੂ ਦੀ ਜੋ ਅਮਾਨਤ ਹੈ ਇਹਨੂੰ ਰੱਖੀਏ, ਕਿ ਗੁਰੂ ਦੀ ਅਮਾਨਤ ਆਪਣੇ ਕੋਲ ਰਹੇ। ਉਹਨਾਂ ਨੇ ਕਰਦਿਆਂ ਕਰਦਿਆਂ ਗਾਹਾਂ ਦੇ ਗਾਹਾਂ ਵੇਚਦਿਆਂ ਅਕਸਰ ਕਰਦਿਆਂ ਉਹ ਕੋਹੇ ਨੂਰ ਹੀਰਾ ਮਹਾਰਾਜਾ ਰਣਜੀਤ ਸਿੰਘ ਤੱਕ ਪਹੁੰਚ ਗਏ। ਵਿਚਲਾ ਇਤਿਹਾਸ ਲੰਬਾ ਹੈ ਭਾਈ, ਸ਼ਾਰਟਕਟ ਸੁਣਾ ਦਿੱਤਾ ਕਿ ਜਿਹੜੀ ਕਲੰਗੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਦੀ ਸੀ, ਉਹਦੇ ਵਿੱਚ ਇਹ ਕੋਹੇ ਨੂਰ ਹੀਰਾ ਹੁੰਦਾ ਸੀ। ਤੇ ਉਹਨਾਂ ਨੇ ਉਹ ਹੀਰੇ, ਉਹ ਕਲੰਗੀ ਜੜੀ ਭਾਈ ਸੰਗਤ ਸਿੰਘ ਨੂੰ ਦਿੱਤੀ ਹੈ। ਤੇ ਕਰਦਿਆਂ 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 ਪਰਿਵਾਰ 'ਚ ਘੁੰਮਦਿਆਂ ਘੁੰਮਦਿਆਂ ਕਦਰ ਨਾ ਰਹੀ ਤੇ ਅਕਸਰ ਨੂੰ ਉਹਨਾਂ ਨੇ ਭਾਈ ਅਗਾਂਹ ਵੇਚ ਤੱਕ ਤੇ ਕਿਸੇ ਵਿਧੀ ਕਾਰਨ ਮਹਾਰਾਜਾ ਰਣਜੀਤ ਸਿੰਘ ਕੋਲ ਕਦਰ ਸੀ ਭਾਈ, ਪਹਿਚਾਣ ਸੀ ਉਹਨੂੰ, ਕਿਉਂਕਿ ਉਸ ਨੂੰ ਤਾਂ ਪਹਿਚਾਣ ਸੀ ਭਾਈ ਇਹਦੀ ਕੋਈ ਕੀਮਤ ਨਹੀਂ ਦੇ ਸਕਦਾ। ਜਿਹੜੀ ਗੁਰੂ ਪਾਤਸ਼ਾਹ ਨੇ ਚੀਜ਼ ਵਰਤੀ ਉਹਦੀ ਕਿਤੇ ਕੀਮਤ ਹੋ ਸਕਦੀ ਹੈ ਕਿ ਉਹ ਤਾਂ ਅਨਮੋਲ ਹੋ ਜਾਂਦੀ ਹੈ, ਅਮੁੱਲ ਹੋ ਜਾਂਦੀ ਹੈ, ਉਹਦੀ ਕੀਮਤ ਨਹੀਂ ਕੋਈ ਦੇ ਸਕਦਾ। ਹੁਣ ਉਹ ਕੋਹੇ ਨੂਰ ਹੀਰਾ ਹੁਣ ਗਾਂਹ ਦੀ ਗਾਂਹ ਚੱਲਦੇ ਆ ਭਾਈ, ਹੁਣ ਇੰਗਲੈਂਡ ਪਹੁੰਚ ਗਏ।
ਇੰਗਲੈਂਡ ਦੀ ਮਹਾਰਾਣੀ ਦੀ ਤਾਜ ਵਿੱਚ ਲੱਗਿਆ ਕਹਿੰਦੇ, ਉਹਦੇ ਟੁਕੜੇ ਕਰਤੇ, ਅਲੱਗ-ਅਲੱਗ ਪੀਸ ਕਰਤੇ, ਬੜੀ ਹਾਈ ਸਿਕਿਉਰਿਟੀ ਹੈ ਕਿ ਕੋਈ ਲੈ ਨਾ ਜਾਵੇ ਭਾਈ, ਲੁੱਟ ਕੇ ਲੈ ਗਏ ਆ। ਅੱਛਾ, ਜਿਨ੍ਹਾਂ ਨੇ ਸਾਨੂੰ ਲੁੱਟਿਆ, ਸਭ ਕੁਝ ਬਰਬਾਦ ਕੀਤਾ, ਬਹੁਤ ਸਿੱਖੀ ਦਾ ਘਾਣ ਕੀਤਾ ਇਹਨਾਂ ਨੇ ਭਾਈ। ਉਸ ਸਮੇਂ ਦੇ ਮਹੰਤਾਂ ਨਾਲ ਮਿਲ ਕੇ ਨਰੈਣੂ ਮਹੰਤ ਵਰਗੇ ਸਿੱਖਾਂ ਦੇ ਉੱਤੇ ਜੋ ਤਸ਼ੱਦਦ ਕੀਤੀ ਹੈ, ਬੰਨ੍ਹ ਕੇ ਸਾੜਿਆ ਗਿਆ, ਮਾਰਿਆ ਗਿਆ। ਜਿੱਥੇ ਭਾਈ ਲਕਸ਼ਮਣ ਸਿੰਘ ਜੀ ਵਰਗੇ ਜਦੋਂ ਨਨਕਾਣਾ ਸਾਹਿਬ ਦਾ ਜੋ ਸਾਕਾ ਸੁਣਦੇ ਨਾ ਨਨਕਾਣਾ ਸਾਹਿਬ ਦਾ, ਉਹਦੇ ਵਿੱਚ ਇੱਕ ਜ਼ਿਕਰ ਆਉਂਦਾ ਹੁੰਦਾ ਹੈ ਕਿ ਕਿਸ ਤਰ੍ਹਾਂ ਭਾਈ ਜਿਹੜੇ ਸਿੱਖ ਚਾਬੀਆਂ ਲੈਣ ਗਏ। ਇਹ ਉੱਨੀ ਸੌ ਵੀਹ ਦੀ ਗੱਲ ਹੈ ਕਿ ਜਦੋਂ ਚਾਬੀਆਂ ਦਾ ਮੋਰਚਾ ਲੱਗਿਆ ਸੀ ਭਈ ਜਿਹੜੀਆਂ ਚਾਬੀਆਂ ਗੁਰਧਾਮਾਂ ਦੀਆਂ ਮਹੰਤਾਂ ਨੇ ਫੜੀਆਂ ਹੋਈਆਂ ਨੇ, ਉਹਨਾਂ ਤਾਂ ਕਾਰੋਬਾਰ ਤੋਰਿਆ ਹੋਇਆ ਸੀ। ਸਿੱਖ ਪਰੇਸ਼ਾਨ ਸੀ ਕਿ ਸਾਡੇ ਗੁਰਾਂ ਦੀ ਤੋਹੀਨ ਹੋ ਰਹੀ ਹੈ, ਬੇਅਦਬੀ ਹੋ ਰਹੀ ਹੈ ਕਿ ਚਾਬੀਆਂ ਲਈਆਂ ਜਾਣ। ਇਸੇ ਟਾਈਮ ਹੀ ਉੱਨੀ ਸੌ ਵੀਹ ਦੇ ਵਿੱਚ ਹੀ ਫਿਰ S G P C Shiromani Gurdwara Prabandhak committee ਹੋਂਦ ਵਿੱਚ ਆਈ, ਜਿਹਦੇ ਪਹਿਲੇ ਪ੍ਰਧਾਨ ਬਣੇ ਬਾਬਾ ਖੜਕ ਸਿੰਘ ਜੀ, ਮਹਾਨ ਸ਼ਖਸੀਅਤ। ਹੁਣ ਅੰਗਰੇਜ਼ਾਂ ਨੇ ਉਸ ਸਮੇਂ ਵੀ ਚਾਬੀ ਹੁਣ ਪਿਆਰ ਨਾਲ ਤਾਂ ਕੋਈ ਦਿੰਦਾ ਨਹੀਂ ਗਾ, ਇਹ ਤਾਂ ਕੋਈ ਛੋਟੇ ਮੋਟੇ ਗੁਰਦੁਆਰੇ ਨਹੀਂ ਫੜਾਉਂਦਾ, ਵੱਡੇ ਤੇ ਗੱਲ ਹੀ ਛੱਡੋ, ਜਿੱਥੇ ਲੱਖਾਂ ਕਰੋੜਾਂ ਦੀ ਆਮਦਨ ਆਉਂਦੀ ਹੋਵੇ ਕੌਣ ਦੇਵੇਗਾ ਭਾਈ। ਆ ਹੁਣ ਵੀ ਦੇਖ ਲਓ ਭਾਈ ਕਿ ਸਭ ਕੁਝ ਚਲੇ ਜਾਵੇ ਭਾਵੇਂ, ਪਰ ਸਾਡੇ ਕੋਲੋਂ ਜੋ ਐਸ ਜੀ ਪੀ ਸੀ ਦਾ ਕੰਟਰੋਲ ਇਹ ਨਾ ਜਾਵੇ, ਇਹ ਚਲਿਆ ਗਿਆ ਤਾਂ ਸਾਰੇ ਕੰਗਾਲ ਹੋ ਜਾਣਗੇ ਅਸੀਂ, ਕਿਉਂਕਿ ਕਮਾਈ ਖਾਂਦੇ ਆ ਭਾਈ। ਇਹੀ ਲਫੜਾ ਹੋ ਰਿਹਾ ਨਾ ਹੁਣ, ਕਿੰਨਿਆਂ ਰੋਜ਼ ਦੀਆਂ ਲੜਾਈਆਂ ਝਗੜੇ ਹੋ ਰਹੀ ਆ ਕਿ ਉਸ ਸਮੇਂ ਭਾਈ ਅੰਗਰੇਜ਼ਾਂ ਨੇ ਫਿਰ ਮਹੰਤਾਂ ਦਾ ਸਾਥ ਦਿੱਤਾ। ਉਹਦੇ ਵਿੱਚ ਕੁਝ ਸ਼ਖਸੀਅਤਾਂ ਜਿਨ੍ਹਾਂ ਨੂੰ ਅਸੀਂ ਅੱਜ ਮਾਣ ਤਾਣ ਸਤਿਕਾਰ ਦਿੰਦੇ ਆ, ਜਿਹਦੇ ਵਿੱਚ ਕਰਤਾਰ ਸਿੰਘ ਬੇਦੀ ਵਰਗੇ, ਸੁੰਦਰ ਸਿੰਘ ਮਜੀਠੀਏ। ਹੁਣ ਇਹਨਾਂ ਦਾ ਜ਼ਿਕਰ ਇਸ ਕਰਕੇ ਲਿਆਂਦਾ ਕਿ ਸਾਡੇ ਤਖਤਾਂ ਦੇ ਉੱਤੇ ਜੋ ਅੱਜ ਦੇ ਸਮੇਂ ਵਿੱਚ ਨਾ ਕੀਤਾ ਜੁਰਮ ਕਿਸੇ ਨੇ ਹੈ, ਲਿਆਂਦਾ ਅੱਗੇ ਕਿ ਹੁਣ ਸ਼ਖਸ ਆਏ ਸੀ ਭਾਈ, ਕਹਿੰਦੇ ਜੀ ਇਹਦੀ ਦਾਦੀ ਨੇ ਅਕਾਲ ਤਖਤ ਦੇ ਉੱਤੇ ਹਮਲਾ ਕਰਾਇਆ ਸੀ, ਕਹਿੰਦੇ ਇਸ ਕਰਕੇ ਇਹਨੂੰ ਸਰੋਪਾ ਜੇ ਦਿੱਤਾ, ਜਿਹਨੇ ਦਿੱਤਾ, ਵਿੱਚ ਹੀ ਗ੍ਰੰਥੀ, ਸੇਵਾਦਾਰ, ਮੈਨੇਜਰ ਸਾਰੇ ਸਸਪੈਂਡ ਕਰ ਦਿੱਤੇ। ਠੀਕ ਆ ਭਾਈ, ਇਹ ਇੱਕ ਜੇ ਕਾਨੂੰਨ ਹੈ ਤੇ ਕਰ ਦਿਓ ਭਾਈ, ਜੇ ਕਾਨੂੰਨ ਹੈ ਤੇ ਫਿਰ ਸਭ ਨੂੰ ਵਰਤੋ ਨਾ ਇਹਦੇ ਵਿੱਚ।
ਸੁੰਦਰ ਸਿੰਘ ਮਜੀਠੀਆ, ਹੁਣ ਪਤਾ ਹੀ ਹੈ ਮਜੀਠੀਆ ਪਰਿਵਾਰ, ਉਹਨਾਂ ਤਾਂ ਬੇਟੀ ਵੀ ਭਾਈ ਉਹਦੇ ਘਰੇ ਵਿਆਹੀ ਹੈ ਜਿਹੜਾ ਪੂਰਾ ਕਮੇਟੀ ਦਾ ਕੰਟਰੋਲ ਆਪਦੇ ਹੱਥ ਰੱਖਦਾ ਉਹ। ਕਿ ਇਹ ਸੁੰਦਰ ਸਿੰਘ ਮਜੀਠੀਏ ਵਰਗੇ ਬੰਦੇ ਸਨ ਜਿਨ੍ਹਾਂ ਦਾ ਸਭ ਤੋਂ ਵੱਧ ਵਿਰੋਧ ਸੀ ਕਿ ਇਹਨਾਂ ਨੂੰ ਚਾਬੀਆਂ ਨਾ ਮਿਲਣ ਗੁਰਧਾਮਾਂ ਦੀਆਂ। ਫਿਰ ਉਹਨਾਂ ਨੂੰ ਵੀ ਕਿਉਂ ਬਖਸ਼ਦੇ ਆ ਭਾਈ, ਉਹਨਾਂ ਨੂੰ ਕਿਉਂ ਮਾਣ ਸਤਿਕਾਰ ਦਿੰਦੇ ਹੋ? ਐਸੀਆਂ ਬਹੁਤ ਪਰਤਾਂ ਦੀਆਂ ਪਰਤਾਂ ਅੰਦਰ ਖੁੱਲ੍ਹਦੀਆਂ ਰਹਿੰਦੀਆਂ ਨੇ। ਫਿਰ ਉਹੀ ਅੰਗਰੇਜ਼ ਹੈ ਜਿਨ੍ਹਾਂ ਨੇ ਭਾਈ ਜਲਿਆਂ ਵਾਲਾ ਕਾਂਡ ਕਿੱਡਾ ਵੱਡਾ, ਕਿੰਨੇ ਹੀ ਵੀਹ ਪੱਚੀ ਹਜ਼ਾਰ ਕਿੰਨੇ ਲੋਕ ਮਾਰੇ ਗਏ, ਸਿੱਖ ਮਾਰੇ ਗਏ ਉਦੋਂ ਭਾਈ, ਉਹਨਾਂ ਨੂੰ ਮਾਫ ਕਿਉਂ ਕਰਤਾ ਬਈ? ਉਹਨਾਂ ਨੂੰ ਮਾਫ ਕਿਉਂ ਕਰਦੇ ਆ? ਉਹ ਤੁਹਾਡੇ ਆਉਂਦੇ ਵੀ ਆ, ਤੁਸੀਂ ਆਦਰ ਸਤਿਕਾਰ ਦਿੰਦੇ ਹੋ। ਮਹਾਰਾਣੀ ਨੂੰ ਕਿੰਨਾ ਆਦਰ ਸਤਿਕਾਰ ਦਿੱਤਾ, ਸਰੋਪੇ ਦਿੱਤੇ, ਕੀ ਕੁਛ ਦਿੱਤਾ, ਉਦੋਂ ਨਹੀਂ ਤੁਹਾਨੂੰ ਯਾਦ ਰਿਹਾ ਕਿ ਭਾਈ ਇਹ ਸਿੱਖ ਪੰਥ ਦੀ ਦੋਖੀ ਹੈ, ਇਹਨੂੰ ਆਪਾਂ ਸਰੋਪਾ ਨਾ ਦਈਏ। ਪਰ ਜ਼ੋਰ ਕਿਵੇਂ ਚੱਲੇ ਭਾਈ ਵੱਡੇ ਅੱਗੇ? ਕਹਿਣ ਦਾ ਕਿ ਇਹ ਬੜੇ ਮਤਭੇਦ ਦੇ ਪਾਏ ਹੋਏ ਨੇ, ਅਸਲ ਦੇ ਵਿੱਚ ਬੈਠੇ ਹੀ ਉਹ ਹੈ ਜਿਹੜੇ ਮਾਇਆ ਦੇ ਲਾਲਚੀ ਆ, ਭੁੱਖੇ ਆ। ਉਹ ਅਕਾਲੀ ਫੂਲਾ ਸਿੰਘ ਵਰਗੇ ਮਹਾਨ ਤਖਤ ਜਥੇਦਾਰ ਨਹੀਂ ਹੈ, ਉਹ ਤਾਂ ਗੁਲਾਮ ਨੇ ਗੁਲਾਮ, ਉਸ ਤਖਤ ਤੇ ਬੈਠਣ ਦੇ ਉਹ ਹੱਕਦਾਰ ਨਹੀਂ ਹੈ। ਪਰ ਚੱਲ ਰਹੇ ਆ ਭਾਈ, ਕਿਉਂਕਿ ਹਕੂਮਤੀ ਚੋਰਾਂ ਦੀ ਬੈਠੀ ਹੈ ਉਹਦੇ ਉੱਤੇ। ਹੁਣ ਜਿੰਨਾ ਅੰਗਰੇਜ਼ਾਂ ਨੇ ਕੀਤਾ, ਅਸੀਂ ਤਾਂ ਉੱਥੇ ਜਾਂਦੇ ਵੀ ਆ ਭਾਈ। ਉੱਥੇ ਜਾਣ ਦੀ ਖਾਤਰ ਅਸੀਂ ਲੱਖਾਂ ਕਰੋੜ ਰੁਪਇਆ ਖਰਚਦੇ ਹਾਂ, ਉੱਥੇ ਦੀ ਪੀਆਰ ਲੈਣ ਦੀ ਖਾਤਰ ਅਸੀਂ ਆਪਣੇ ਆਪ ਨੂੰ ਭਾਗੇ ਸਮਝਦੇ ਹਾਂ। ਭਾਵ ਸਾਡੇ ਅੰਦਰ ਦੇਖੋ ਕਿੱਦਾਂ ਦੇ ਅਲੱਗ-ਅਲੱਗ ਦੇ ਪ੍ਰਕਾਰ ਦੇ ਭੇਦ ਹੁੰਦੇ ਆ ਕਿ ਜਿਨ੍ਹਾਂ ਨੇ ਸਾਡਾ ਵਿਗਾੜਿਆ, ਠੀਕ ਆ ਬਈ ਵਿਗਾੜਿਆ ਸੀ ਦਾਦੀ ਨੇ, ਉੱਤੇ ਤੇ ਤਾਂ ਮਤਲਬ ਹੀ ਕੋਈ ਨਹੀਂ। ਇਤਿਹਾਸ ਤੋਂ ਬੜੇ ਅਣਜਾਣ ਲੋਕ ਨੇ ਇਹ। ਕਿ ਉਹੀ ਬਹਾਦਰ ਸ਼ਾਹ ਸੀ ਭਾਈ ਜਿਸ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਦਾ ਸਾਰਾ ਪਰਿਵਾਰ ਸਮੇਤ ਪਿਤਾ, ਇਹਨਾਂ ਦੀ ਸ਼ਹਾਦਤ ਦਾ ਦੋਸ਼ੀ ਔਰੰਗਜ਼ੇਬ ਹੀ ਹੈ। ਤੇ ਔਰੰਗਜ਼ੇਬ ਦੇ ਪੁੱਤਰ ਨੂੰ ਜੇ ਕੋਈ ਤਖਤ ਤੇ ਬਿਠਾਉਣ ਵਾਲੇ ਸਨ ਤਾਂ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਨ। ਉਹਨਾਂ ਦੇ ਪੁੱਤਰ ਨੂੰ ਤਖਤ ਤੇ ਬਿਠਾਇਆ, ਮਾਨ ਸਨਮਾਨ ਦਿੱਤਾ, ਜਦ ਕਿ ਪੁੱਤਰ ਆਇਆ ਵੀ। ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਇਹ ਗੁਰੂ ਨਾਨਕ ਸਾਹਿਬ ਦੇ ਦਰਬਾਰ ਦਾ ਮਾਣ ਹੈ। ਇੱਥੇ ਸਤਿਕਾਰ, ਇੱਥੇ ਕੋਈ ਵੀ ਆ ਸਕਦਾ, ਕਿਸੇ ਨੂੰ ਕੋਈ ਮਨਾਹੀ ਨਹੀਂ। ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਇਹ ਬਿਰਦ ਸੁਆਮੀ ਸੰਦਾ।
ਤੇ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਉਹਦੇ ਕਹਿੰਦੇ ਵੱਢ ਦੋ ਇਹਨੂੰ, ਚੁੱਕ ਦੋ, ਬਾਹਰ ਕੱਢੋ ਇਹਨੂੰ ਭਾਈ, ਇਹਦੇ ਪਿਓ ਨੇ ਤਾਂ ਆਹ ਕੁਛ ਕੀਤਾ। ਕੌਮਾਂ ਇਤਿਹਾਸ ਤੋਂ ਵਾਂਝੀਆਂ ਨੇ, ਕੱਲ ਕੀਤਿਆਂ ਇਤਿਹਾਸ ਜਾਣਦੇ ਵੀ ਹੋਣਗੇ। ਜਦੋਂ ਬੈਠੀ ਚੋਰ ਨੇ ਕਿ ਜਿਨ੍ਹਾਂ ਦੇ ਹੱਥ ਅਸੀਂ ਬਾਗਡੋਰ ਸੰਭਾਲੀ ਹੋਈ ਹੈ, ਉਹੀ ਦੋਖੀ ਅਸਲ ਦੇ ਵਿੱਚ। ਉਹ ਸਵਾਰਥੀ ਨੇ, ਲਾਲਚੀ ਨੇ, ਆਪਣਾ ਮਤਲਬ ਕੱਢਦੇ ਆ। ਰਹੋ ਵਿਚਾਰ ਕਿ ਜਿਹੜਾ ਹੀਰਾ ਹੁੰਦਾ ਨਾ, ਹੀਰਾ ਜਿਹਦਾ ਨਾਂ ਕੋਹੇ ਨੂਰ ਹੈ, ਉਹਦੇ ਨਾਮ ਤੇ ਪਤਾ ਲੱਗਦਾ ਹੈ ਕਿ ਜੇ ਅਸੀਂ ਉਸ ਨੂੰ ਰੱਖ ਦਈਏ ਨਾ ਅੰਧੇਰੇ ਵਿੱਚ, ਤਾਂ ਕਈ ਕਿਲੋਮੀਟਰ ਤੱਕ ਉਹਦਾ ਪ੍ਰਕਾਸ਼ ਜਾਂਦਾ ਹੁੰਦਾ। ਕੋਹ ਦਾ ਮਤਲਬ ਇਹ ਹੋ ਗਿਆ ਕਿ ਜਿਹਦਾ ਕੋਹ ਤੱਕ ਚਮਕਦਾ ਹੋਵੇ, ਇੰਨੀ ਚਮਕ ਸੀ ਕੋਹੇ ਨੂਰ। ਐਸੇ ਹੀਰੇ ਮੋਤੀ ਹੁੰਦੇ ਆ ਭਾਈ, ਉਹਨਾਂ ਦੀ ਚਮਕ ਹੀ ਹੱਥ 'ਚ ਪਾਏ ਹੋਣ, ਤਖਤ ਲੱਗੇ, ਤਖਤ ਦੇ ਬੈਠੇ ਆ ਜੋ ਤਾਜ ਪਹਿਨਦੇ ਆ, ਉਹਨਾਂ ਦੇ ਲੱਗੇ ਹੁੰਦੇ ਆ ਮੁਕਟ ਦੇ ਵਿੱਚ ਹੀਰੇ ਮੋਤੀ, ਉਹਨਾਂ ਦੀ ਚਮਕ ਹੀ ਕੁਛ ਵੱਖਰੀ ਹੁੰਦੀ ਹੈ। ਇਸ ਕਰਕੇ ਉਹਨਾਂ ਦੀ ਕੀਮਤ ਵੀ ਕੌਡੀਆਂ ਵਾਂਗ ਨਹੀਂ, ਕਰੋੜਾਂ 'ਚ ਹੁੰਦੀ ਹੈ। ਹੁਣ ਸਤਿਗੁਰੂ ਪਾਤਸ਼ਾਹ ਨੇ ਭੇਜਤਾ ਕਿ ਨਹੀਂ ਜਾ ਭਾਈ, ਕਿ ਵੇਚ ਕੇ ਆ ਭਾਈ ਇਹਨੂੰ, ਪਰ ਜਿਹੜਾ ਇਹਦੀ ਕੋਈ ਵਧੀਆ ਕੀਮਤ ਦਊਗਾ ਨਾ, ਉਹਨੂੰ ਹੀ ਵੇਚਣਾ, ਸਸਤਾ ਨਹੀਂ ਵੇਚਣਾ। ਅੱਗੇ ਜਿਹਦੇ ਜਿਹਦੇ ਕੋਲ ਜਾਂਦਾ ਭਾਈ, ਜਦੋਂ ਕਰਿਆਨੇ ਦੀ ਦੁਕਾਨ ਤੇ ਪੰਸਾਰੀ ਕੋਲ ਗਿਆ, ਉਹਨੇ ਕਿਹਾ ਵੀ ਚਲੋ, ਉਹਨੇ ਮੁੱਲ ਪਾਇਆ ਕਿ ਇੱਕ ਟੱਕਾ ਕੋਈ ਦੋ ਟੱਕਾ ਇੱਦਾਂ ਪਾਉਂਦੇ ਆ। ਕਹਿੰਦਾ ਨਹੀਂ ਵੀ ਵੇਚਣਾ ਨਹੀਂ ਹੈ। ਪੰਸਾਰੀ ਨੇ ਸਮਝਿਆ ਚਲੋ ਦੁਕਾਨ ਤੇ ਰੱਖੂ, ਮੈਨੂੰ ਚਾਨਣ ਜਿਹਾ ਆਇਆ ਕਰੂ ਇਹਦਾ। ਅੱਗੇ ਘੁਮਾਰ ਮਿਲ ਗਏ ਆ, ਉਹ ਕਹਿੰਦਾ ਚਲੋ ਮੈਂ ਠੀਕ ਆ, ਮੈਂ ਅੰਧੇਰੇ 'ਚ ਜਾਂਦਾ, ਮੈਂ ਆਪਣੇ ਗਧੇ ਦੇ ਉਹਦੇ ਗਲ 'ਚ ਮੈਂ ਬਣਾ ਕੇ ਪਾਊਂਗਾ ਇਹਨੂੰ, ਉਹਨੂੰ ਚਾਨਣ ਹੋਇਆ ਕਰੂਗਾ। ਵੀ ਇਸ ਤਰ੍ਹਾਂ ਕਈਆਂ ਨੂੰ ਮਿਲੇ ਆ। ਕਰਦਿਆਂ ਕਰਾਉਂਦਿਆਂ ਅਕਸਰ ਨੂੰ ਇੱਕ ਐਸੇ ਦੁਕਾਨ ਤੇ ਪਹੁੰਚ ਗਏ ਕਿ ਜਿਹਦਾ ਸੋਨੇ ਦਾ ਕੰਮ ਹੈ। ਜਾ ਕੇ ਕਹਿੰਦਾ ਵੀ ਆਹ ਵੇਚਣਾ ਵੇ। ਉਹ ਸ਼ਖਸ ਨੇ ਕੀ ਕੀਤਾ ਨਾ, ਦੇਖਿਆ, ਦੇਖ ਕੇ ਸਭ ਕੁਝ ਕਰਕੇ ਨਾਲੇ ਤਾਂ ਉਹ ਹੀਰਾ ਹੱਥ 'ਚ ਵਾਪਸ ਫੜਾਤਾ, ਨਾਲੇ ਪੰਜ ਟਕੇ ਜਾਂ ਕਦੇ ਪੰਜ ਮੋਹਰਾਂ ਜੋ ਵੀ ਉਸ ਦੀ ਸਮੇਂ ਦੀ ਕਰੰਸੀ ਫੜਾਈ। ਕਹਿੰਦੇ ਇਹਦੀ ਇਹ ਦਰਸ਼ਨੀ ਭੇਟ ਹੀ ਹੈ। ਕਹਿੰਦੇ ਇਸ ਤਾਂ ਵੇਚਣਾ, ਤੂੰ ਤਾਂ ਦੇਖ ਕੇ ਦੇ ਮੋੜਤਾ। ਕਹਿੰਦੇ ਭਾਈ ਇਹਦੀ ਤਾਂ ਕੀਮਤ ਇੰਨੀ ਆ, ਮੇਰੀ ਇੱਕ ਦੁਕਾਨ ਕੀ ਮੈਂ ਸਾਰਾ ਸ਼ਹਿਰ ਵੀ ਵਿਕ ਜਾਵੇ ਤਾਂ ਵੀ ਇਹਦੀ ਕੀਮਤ ਨਹੀਂ ਦੇ ਸਕਦੇ, ਬਹੁਤ ਅਨਮੋਲ ਹੈ, ਅਮੁੱਲ ਹੈ। ਤੇ ਜਦੋਂ ਇਸ ਤਰ੍ਹਾਂ ਗੁਰੂ ਸਾਹਿਬ ਕੋਲ ਵਾਪਸ ਗਏ ਤੇ ਜਾ ਕੇ ਦੱਸੀ ਸਾਰੀ ਕਹਾਣੀ। ਕਹਿੰਦੇ ਪਾਤਸ਼ਾਹ ਉਸਨੇ ਆਹ ਪੱਥਰ ਵੀ ਨਹੀਂ ਲਿਆ ਤੇ ਪੈਸੇ ਵੀ ਦੇਤੇ ਮੈਨੂੰ। ਕਹਿੰਦੇ ਨਾ ਵੀ ਇਹ ਤਾਂ ਗਲਤ ਗੱਲ ਹੋ ਗਈ, ਜਦੋਂ ਆਪਾਂ ਕੁਝ ਦਿੱਤਾ ਹੀ ਨਹੀਂ ਹੈ ਤੇ ਆਪਾਂ ਪੈਸੇ ਵੀ ਉਹ ਤੋਂ ਕਿਉਂ ਲੈਣੇ ਆ? ਕਹਿੰਦੇ ਜਾ ਮੋੜ ਕੇ ਆ। ਜਦੋਂ ਦੁਬਾਰਾ ਗਏ, ਕਹਿੰਦੇ ਨਾ ਬਈ, ਚਾਹੇ ਤਾਂ ਆਪ ਪੱਥਰ ਖਰੀਦ, ਚਾਹੇ ਆਪਦੇ ਪੈਸੇ ਵਾਪਸ ਲੈ। ਹੁਣ ਹੈਰਾਨ ਹੋ ਗਿਆ ਸੁਨਿਆਰਾ, ਹੈਰਾਨ ਹੋ ਗਿਆ। ਕਹਿੰਦੇ ਵੀ ਐਸਾ ਸ਼ਖਸ ਕੌਣ ਹੋ ਸਕਦਾ ਹੈ ਕਿ ਜਿਹੜਾ ਕਹਿੰਦਾ ਜੇ ਸਮਾਨ ਲਏਗਾ ਪੈਸੇ ਤਾਂ ਲਵਾਂਗੇ। ਕਹਿੰਦਾ ਮੈਨੂੰ ਮਿਲਾਓ। ਜਦੋਂ ਇਹ ਗੱਲ ਕੀਤੀ ਕਿ ਮੈਨੂੰ ਮਿਲਾਓ, ਕੌਣ ਸ਼ਖਸੀਅਤ ਆ? ਕਹਿੰਦੀ ਆ ਜਾ ਫਿਰ ਚੱਲੀਏ। ਨਾਲ ਲੈ ਗਏ, ਅੱਗੇ ਬੈਠੇ ਆ ਧੰਨ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦੇ ਦਰਸ਼ਨ ਕੀਤਿਆਂ ਹੀ ਮਨ ਬਾਗੋ ਬਾਗ ਹੋ ਗਏ। ਇੱਕ ਇਲਾਹੀ ਨੂਰ ਹੈ, ਵੱਖਰੀ ਚਮਕ ਹੈ। ਸਰੀਰ ਮਨੁੱਖਾ ਵਾ, ਪਰ ਮਨੁੱਖਾਂ ਵਾਂਗ ਨਹੀਂ ਨਜ਼ਰ ਆਉਂਦੇ, ਇਹ ਤਾਂ ਕੋਈ ਰੂਹਾਨੀ ਰੂਹ ਹੈ। ਜਾ ਕੇ ਨਮਸਕਾਰਾਂ ਕੀਤੀ ਹੈ ਤੇ ਕਿਹਾ, ਪੁੱਛਿਆ, ਇਹ ਤੂੰ ਲਿਆ ਵੀ ਇਹ ਪੱਥਰ, ਇਹਦੀ ਕੀਮਤ ਦਿੱਤੀ ਹੈ ਤੇ ਪੱਥਰ ਕਿਉਂ ਨਹੀਂ ਲਿਆ? ਕਹਿੰਦੇ ਮਹਾਰਾਜ ਇਹਦੀ ਮੈਂ ਕੀਮਤ ਦੇ ਹੀ ਨਹੀਂ ਸਕਦਾ, ਇਹਦੀ ਕੋਈ ਵੀ ਕੀਮਤ ਨਹੀਂ ਦੇ ਸਕਦਾ, ਇਹ ਕਿਸੇ ਵੀ ਪ੍ਰਾਈਸ ਤੋਂ ਬਾਹਰ ਹੈ, ਅਮੁੱਲ ਹੈ ਇਹ। ਕਹਿੰਦੇ ਵਾਹ ਬਈ, ਤੂੰ ਤਾਂ ਚੰਗੀ ਪਛਾਣ ਕੀਤੀ ਹੈ, ਤੈਨੂੰ ਆਪਦੀ ਪਛਾਣ ਵੀ ਕੋਈ ਹੈ ਕਿ ਤੈਨੂੰ ਆਪਣੀ ਪਛਾਣ ਵੀ ਹੈ ਕਿ ਤੂੰ ਆਪਣੇ ਸਵਾਸਾਂ ਨੂੰ ਜਿਹੜੇ ਅਮੁੱਲ ਤੋਂ ਵੀ ਅਮੁੱਲ ਨੇ, ਕੋਈ ਤਾਕਤ, ਕੋਈ ਧਨ ਦੌਲਤ ਕੋਈ ਖਰੀਦ ਸਕਦੀ ਹੈ ਕਿਤੇ ਇੱਕ ਸਵਾਸ ਨੂੰ? ਕਿ ਬੰਦਾ ਮਰਦਾ ਹੋਵੇ, ਕਹਿੰਦੇ ਚੱਲ ਵੀ ਸਵਾਸ ਥੋੜ੍ਹੇ ਪੰਜ ਸੱਤ ਧਾਰੇ ਲਿਆਈਏ, ਮਿਲਣੇ ਨਹੀਂ ਨਾ, ਪੈਸੇ ਦੇ ਕੇ ਨਹੀਂ ਮਿਲਣੇ, ਹੀਰੇ ਮੋਤੀ ਦੇ ਕੇ ਨਹੀਂ ਮਿਲਣੇ। ਪਾਤਸ਼ਾਹ ਕਹਿੰਦੇ ਤੂੰ ਆਪਣੇ ਜੀਵਨ ਬਾਰੇ ਕੁਝ ਖੋਜ ਕੀਤੀ ਹੈ? ਤੈਨੂੰ ਆਪਣੇ ਜੀਵਨ ਦਾ ਪਤਾ ਕਿੰਨਾ ਅਮੁੱਲ ਹੈ, ਜਿਹਨੂੰ ਕੰਮਾਂ ਕਾਰਾਂ 'ਚ ਹੀ ਗਵਾਈ ਜਾ ਰਹੇ ਆ। ਜਿਉਂ-ਜਿਉਂ ਬਚਨ ਸੁਣਦਾ ਮਨ ਨਿਰਮਲ ਹੁੰਦਾ ਜਾ ਰਿਹਾ। ਜਿਸ ਨਾਲ ਵਾਰਤਾਲਾਪ ਹੋ ਰਹੀ ਹੈ ਉਹ ਸ਼ਖਸੀਅਤ ਸੁਣਦੇ ਆ ਤੇ ਸੁਣ ਕੇ ਸਤਿਗੁਰੂ ਪਾਤਸ਼ਾਹ ਨੂੰ ਕਹਿੰਦਾ, ਮਹਾਰਾਜ ਕਿਰਪਾ ਕਰੋ ਮੇਰੇ ਗ੍ਰਹਿ ਵਿਖੇ ਚਰਨ ਪਾਓ। ਪਾਤਸ਼ਾਹ ਕਹਿੰਦੇ ਨਹੀਂ ਵੀ ਹੁਣ ਨਹੀਂ, ਸਮਾਂ ਆਊਗਾ ਪਾਵਾਂਗੇ। ਤੂੰ ਇੰਨੀ ਸ਼ਰਧਾ ਪ੍ਰੇਮ ਦਿਖਾਈ ਹੈ, ਤੇਰੇ ਘਰ ਵਿੱਚ ਆ ਕੇ ਸਾਡਾ ਜਨਮ ਹੋਏਗਾ ਇੱਕ, ਤੇ ਫਿਰ ਉਹੀ ਉਹੀ ਅਸਥਾਨ ਹੈ ਪਟਨਾ ਸਾਹਿਬ ਦੀ ਧਰਤੀ, ਉਹੀ ਸਾਲਸ ਰਾਏ ਚੌਧਰੀ ਜਿਹਦੀ ਸਰਾਂ ਦੇ ਵਿੱਚ ਦਸ਼ਮੇਸ਼ ਪਿਤਾ ਦਾ ਪ੍ਰਕਾਸ਼ ਹੋਇਆ ਉਸ ਸਥਾਨ ਦੇ ਉੱਤੇ। ਦੇਖੋ ਬਚਨ ਬਿਲਾਸ ਕਿਸ ਤਰ੍ਹਾਂ ਹੁੰਦੇ ਨੇ ਸਤਿਗੁਰੂ ਪਾਤਸ਼ਾਹ ਦੇ, ਕਿਵੇਂ ਖੇਡ ਖੇਡਦੇ ਆ ਕਿ ਜਿਹਦੇ ਕਰਮ ਚੰਗੇ ਹੁੰਦੇ ਆ ਭਾਈ ਉਹਨੂੰ ਸਤਿਗੁਰ ਕਿਸੇ ਨਾ ਕਿਸੇ ਹੀਲੇ ਵਸੀਲੇ ਮਿਲ ਹੀ ਜਾਂਦਾ। ਧਰਤੀ ਵੀ ਪਵਿੱਤਰ ਹੋ ਗਈ ਹੈ। ਤੇ ਉਸ ਸੁਨਿਆਰੇ ਨੂੰ ਜਿਹਦਾ ਨਾਮ ਸਾਲਸ ਰਾਏ, ਸਾਲਸ ਰਾਏ ਜੌਹਰੀ, ਉਹਦੇ ਵੀ ਭਾਈ ਜੋ ਅੰਦਰ ਦੇ ਅਸਲ ਕਪਾਟ ਸਨ ਗਿਆਨ ਵਾਲੇ ਖੋਲ੍ਹ ਦਿੱਤੇ। ਕਹਿੰਦੇ ਬਈ ਕੇਵਲ ਕੇਵਲ ਕਾਰੋਬਾਰ ਕੰਮ ਕਰਨਾ ਸਾਡਾ ਕਾਰਜ ਨਹੀਂ ਹੈ, ਸਾਡਾ ਕਾਰਜ ਮੇਨ ਹੈ ਬੰਦਗੀ, ਬੰਦਗੀ ਨਾਲ ਕਾਰਜ ਕਰਨੇ ਆ, ਕਾਰਜਾਂ ਨਾਲ ਬੰਦਗੀ ਨਹੀਂ ਕਰਨੀ। ਕਿ ਬੰਦਗੀ ਕਰਦਿਆਂ ਕਰਦਿਆਂ ਕਾਰਜ ਕਰਨੇ ਆ ਦੁਨੀਆ ਦੇ, ਬੰਦਗੀ ਤੋਂ ਹੀਣਾ ਨਹੀਂ ਹੋਣਾ, ਬੰਦਗੀ ਤੋਂ ਵਾਂਝਾ ਨਹੀਂ ਹੋਣਾ। ਤੇ ਇਹ ਫਿਰ ਉਹੀ ਅਸਥਾਨ ਸੀ ਭਾਈ ਜਿੱਥੇ ਦਸਵੇਂ ਜਾਮੇ ਦੇ ਵਿੱਚ ਆ ਕੇ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਨੇ, ਜਿਨ੍ਹਾਂ ਨੇ ਪ੍ਰਕਾਸ਼ ਧਾਰੇ, ਜਿਸ ਸਥਾਨ ਤੇ ਮਾਤਾ ਗੁਜਰ ਕੌਰ ਜੀ ਵੀ ਆਏ, ਤੇ ਉਸ ਸਥਾਨ ਤੇ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਵੀ ਗਏ। ਦੇਖੋ ਐਡਾ ਪਾਵਨ ਪਵਿੱਤਰ ਅਸਥਾਨ ਜੇ ਤੁਹਾਨੂੰ ਕੋਈ ਅੱਜ ਛੱਡਣ ਨੂੰ ਕਹਿ ਦੇਵੇ ਕਿ ਚਲੋ ਭਾਈ ਇੱਥੇ ਤੁਸੀਂ ਜਾ ਨਹੀਂ ਸਕਦੇ, ਹੁਣ ਬੰਦਿਸ਼ ਹੈ, ਤੁਹਾਡੇ ਦਿਲ ਤੇ ਕੀ ਬੀਤੂਗੀ? ਤੇ ਜਿਨ੍ਹਾਂ ਨੂੰ ਹੁਣ ਤੁਸੀਂ ਕਹਿ ਰਹੇ ਹੋ ਅਗਿਆਨੀ ਪੁਰਖ ਨੇ, ਉਹ ਮੂਰਖ ਨੇ, ਰਾਜਨੀਤੀ ਚਮਕਾ ਰਹੇ ਆ। ਇੱਕ ਦੋ ਸ਼ਖਸੀਅਤ ਇਹੋ ਜਿਹੀ ਆ, ਉਹਨਾਂ ਨੇ ਜਦੋਂ ਵੀ ਬੋਲਣਾ ਨਾ, ਕਹਿੰਦੇ ਮੁਰਦਾ ਬੋਲੇ ਖੱਫਣ ਫਾੜੇ ਵਾਲੀ ਗੱਲ ਹੈ। ਉਹਨੇ ਜਦੋਂ ਵੀ ਕਹਿ ਲੈਣਾ ਇਹ ਐਂ ਹੈ ਜੀ ਉਹ ਹੈ। ਚਲੋ ਹੁਣ ਤਾਂ ਫੇਰ ਵੀ ਭਾਈ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਖੜ੍ਹੀਆਂ ਹੋ ਗਈਆਂ, ਕਹਿੰਦੇ ਠੀਕ ਹੈ, ਜਿਹਨੇ ਗਲਤੀ ਕੀਤੀ ਹੈ ਸਜ਼ਾ ਦਵੋ ਉਹਨੂੰ, ਫਾਂਸੀ ਤੋਂ ਵੱਧ ਉਹ ਵੀ ਦਵੋ, ਪਰ ਇਸ ਗੱਲ ਦਾ ਭਾਂਡਾ ਸਾਰਿਆਂ ਤੇ ਨਹੀਂ ਫੁੱਟਣਾ ਚਾਹੀਦਾ ਕਿ ਸਾਰੇ ਬਾਹਰ ਨਿਕਲੋ, ਕਿ ਸਾਰੇ ਭਾਈ ਭਾਈ ਮਾੜੇ ਨਹੀਂ, ਆਪਾਂ ਵੀ ਸਾਰੇ ਚੰਗੇ ਵੀ ਨਹੀਂ, ਆਪਣੇ 'ਚ ਵੀ ਔਗਣ ਨੇ ਭਾਈ, ਆਪਾਂ ਵੀ ਬੁਰਾਈ ਦੇ, ਸਾਡੇ ਅੰਦਰ ਵੀ ਬੁਰਾਈ ਭਰੀ ਹੋਈ ਹੈ। ਇਹਦਾ ਮਤਲਬ ਫਿਰ ਸਾਨੂੰ ਵੀ ਕੱਢੋ ਬਾਹਰ, ਵੀ ਆਪਣੇ ਵੀ ਬਾਹਰ ਕੱਢੀਏ ਆਪਾਂ, ਫਿਰ ਤਾਂ ਇੱਕ ਜਿਹਾ ਕਾਨੂੰਨ ਹੋ ਗਿਆ ਨਾ, ਕਾਨੂੰਨ ਤਾਂ ਸਭ ਲਈ ਹੋ ਗਿਆ ਨਾ। ਵੀ ਚਲੋ ਭਾਈ ਭਾਵ ਕਹਿਣ ਦਾ ਜੋ ਮਾੜਾ ਭਾਈ ਉਹ ਤੇ ਕਾਰਵਾਈ ਕਰਨੀ ਬਣਦੀ ਹੈ, ਐਵੇਂ ਹਰੇਕ ਨੂੰ ਕਹੀ ਜਾਣਾ। ਤੇ ਹਰ ਇੱਕ ਨੂੰ ਤਾਂ ਭਾਈ ਹਰ ਇੱਕ ਨੂੰ ਕਾਨੂੰਨ ਦੀ ਪਾਲਣਾ ਕਰਨੀ ਪੈਣੀ, ਚਾਹੇ ਕੋਈ ਬਾਹਰਲਾ ਕੋਈ ਅੰਦਰਲਾ। ਇਹਨਾਂ ਨੂੰ ਪ੍ਰਵਾਸੀ ਕਹਿਣਾ ਹੀ ਗਲਤ ਗੱਲ ਹੈ ਭਾਈ। ਪ੍ਰਵਾਸੀ ਉਹ ਹੁੰਦੇ ਆ ਜੋ ਦੇਸ਼ੋਂ ਬਾਹਰ ਹੁੰਦੇ ਆ। ਇਹ ਤਾਂ ਇੱਕ ਦੇਸ਼ ਹੈ, ਇੱਕ ਦੇਸ਼ ਦੇ ਅਸੀਂ ਵਾਸੀ ਹਾਂ ਭਾਈ। ਹਿੰਦੂ, ਮੁਸਲਮਾਨ, ਸਿੱਖ, ਈਸਾਈ, ਆਪਸ ਵਿੱਚ ਸਭ ਭਾਈ ਭਾਈ।
ਇੱਥੇ ਕੋਈ ਵੀ ਭਾਈ ਕਿਸੇ ਨੂੰ ਇਸ ਤਰ੍ਹਾਂ ਦੀ ਭੜਕਾਊ ਭਾਸ਼ਣ ਨਾ ਕੋਈ ਦਵੇ, ਨਾ ਕੋਈ ਕਾਰਵਾਈ ਕਰੇ ਇਸ ਤਰ੍ਹਾਂ ਦੀ ਭਾਈ। ਹਾਂ, ਜੇ ਕੋਈ ਗਲਤੀ ਕਰਦਾ ਉਹਨੂੰ ਫੜੋ ਭਾਈ, ਉਹਨੂੰ ਸਜ਼ਾ ਜੋ ਮਿਲਦੀ ਹੈ ਕਾਨੂੰਨ ਦੇ ਮੁਤਾਬਕ ਦਈਏ। ਕਿ ਸਾਨੂੰ ਇਸ ਗੱਲ ਤੋਂ ਸੁਚੇਤ ਹੋਣਾ ਚਾਹੀਦਾ ਵਾ ਕਿ ਜੇ ਸਾਡੇ ਘਰਾਂ ਦੇ ਵਿੱਚ ਕੋਈ ਐਸੇ ਅਣਜਾਣ ਸ਼ਖਸ ਆਉਂਦੇ ਹੈ, ਸ਼ਖਸੀਅਤ ਆਉਂਦੀਆਂ ਨੇ ਜੋ ਸਾਨੂੰ ਲੱਗਦੇ ਭਾਈ ਇਹ ਸ਼ੱਕੀ ਹੈ, ਉਹ ਸਾਡਾ ਸਭ ਦਾ ਫਰਜ਼ ਬਣਦਾ ਹੈ ਕਿ ਉਹਦੇ ਬਾਰੇ ਤਫਤੀਸ਼ ਕਰਨੀ। ਆਓ ਭਾਈ ਤੁਸੀਂ ਕੌਣ ਆ? ਜੇ ਪਿਆਰ ਨਾਲ ਮੰਨਦਾ, ਜੇ ਬੰਦਾ ਭੁੱਲਿਆ ਭਟਕਿਆ ਆਇਆ ਤੇ ਉਹ ਸਿੱਧਾ ਹੋਵੇਗਾ, ਸਿੱਧਾ ਜਵਾਬ ਦੇਵੇਗਾ। ਜੇ ਗਲਤ ਹੋਵੇ ਤਾਂ ਗਲਤ, ਫਿਰ ਕਾਰਵਾਈ ਕਰੋ ਭਾਈ। ਜੇ ਕੋਈ ਇੱਦਾਂ ਦੀ ਕੋਈ ਗੱਲਬਾਤ ਹੁੰਦੀ ਹੈ, ਆ ਵਾਹ ਪੜੋਸ ਕਿਤੇ ਵੀ ਫੋਨ ਕਰਕੇ ਦੱਸੋ ਭਾਈ ਸਾਡੇ ਦਰਾਂ ਮੂਹਰੇ ਖੜ੍ਹ ਕੇ ਇਸ ਤਰ੍ਹਾਂ ਕੋਈ ਬੰਦੇ ਗਲਤ ਸੋਚ ਵਾਲੇ ਬੰਦੇ ਨੇ, ਚੋਰ ਉਚੱਕੇ ਲੱਗਦੇ ਨੇ, ਆਓ ਭਾਈ ਦੇਖੋ, ਇਹਨਾਂ ਨਾਲ ਗੱਲ ਕਰੋ। ਹਰ ਇੱਕ ਨੂੰ ਸੁਚੇਤ ਹੋਣਾ ਚਾਹੀਦਾ, ਬੱਚਿਆਂ ਦੀ ਦੇਖਭਾਲ ਕਰਨੀ ਚਾਹੀਦੀ ਹੈ, ਬੱਚਿਆਂ ਨੂੰ ਇਕੱਲੇ ਨਾ ਛੱਡੋ। ਅੱਜ ਕੱਲ੍ਹ ਬਹੁਤ ਇਸ ਤਰ੍ਹਾਂ ਦਾ ਹੋ ਰਿਹਾ ਭਾਈ ਕਿ ਆਪਣੇ ਨਸ਼ਿਆਂ ਦੀ ਪੂਰਤੀ ਲਈ ਜੋ ਹੱਥ ਵਿੱਚ ਆਉਂਦਾ ਚੁੱਕ ਕੇ ਲੈ ਜਾਂਦੇ ਆ ਭਾਈ, ਕਿ ਜੋ ਕੁਛ ਵੀ ਆਇਆ। ਹੁਣ ਕਹਿੰਦੇ ਬੱਚਿਆਂ ਦਾ ਕੀ ਕਰਨਗੇ, ਬੱਚਿਆਂ ਨੂੰ ਵੇਚਦੇ ਆ, ਭੀਖ ਮੰਗਾਉਂਦੇ ਆ, ਅੰਗ ਕੱਢ ਲੈਂਦੇ ਆ ਇਹਨਾਂ ਦੇ। ਭਾਵ ਇਸ ਤਰ੍ਹਾਂ ਦਾ ਹੋ ਰਿਹਾ। ਇਸ ਕਰਕੇ ਸਾਨੂੰ ਆਪਣੀ ਜ਼ਿੰਮੇਵਾਰੀ ਆਪ ਚੁੱਕਣੀ ਪੈਣੀ ਹੈ ਭਾਈ, ਚਾਰੋਂ ਤਰਫ ਖਿਆਲ ਰੱਖਣਾ ਪੈਣਾ ਵਾ। ਐਸੇ ਗਲਤ ਅਨਸਰਾਂ ਨੂੰ ਪਹਿਚਾਣੀਏ, ਪਰ ਇਹ ਨਹੀਂ ਕਿ ਆਪਾਂ ਸਾਰਿਆਂ ਨੂੰ ਕਹਿ ਦਈਏ ਤੁਸੀਂ ਸਾਰੇ ਹੀ ਚੱਲੋ। ਭਗਦੜ ਮਚਾਈ ਹੈ ਅਗਲੇ ਨੇ, ਜੇ ਭਗਦੜ ਮਚਾਤੀ ਉੱਥੋਂ ਬੈਠਿਆਂ ਨੇ, ਚਲੋ ਬਾਈ। ਹੁਣ ਜਿੰਨੇ ਵੀ ਸਟੇਟਾਂ ਨੇ, ਤਕਰੀਬਨ ਸਾਰੀ ਦੁਨੀਆ ਲਾ ਲਓ ਸਟੇਟਾਂ, ਪੰਜਾਬ ਹਿੰਦੁਸਤਾਨ ਦੀਆਂ ਗੱਲਾਂ ਕੀ ਕਰੀਏ, ਹਰ ਜਗ੍ਹਾ ਤੇ ਐਡੇ ਐਡੇ ਬਿਜ਼ਨਸ ਕਿ ਸਾਡੇ ਸਿੱਖ ਭਰਾਵਾਂ ਦੇ ਆ ਭਾਈ। ਜੇ ਕਿਤੇ ਭਾਈ ਉਹ ਇੱਕ ਦਿਨ ਵੀ ਬੰਦ ਹੋ ਜਾਣ ਤੇ ਹਾਹਾਕਾਰ ਮਚ ਜਾਂਦੀ ਹੈ, ਤੇ ਅਗਲੇ ਕਹਿਣਗੇ ਫਿਰ ਸਾਡਾ ਘਰ ਆ। ਐਸੇ ਮਨ ਦੇ ਵਿੱਚ ਮਾੜੇ ਖਿਆਲ ਨਾ ਲਿਆਇਆ ਕਰੋ। ਜੇ ਕੋਈ ਬੰਦਾ ਬੁਰਾ ਹੈ ਉਹ ਤੇ ਕਾਰਵਾਈ ਕਰਨੀ ਸਾਡਾ ਫਰਜ਼ ਬਣਦਾ ਕਿ ਇਹਨੂੰ ਫੜੋ, ਫੇਰ ਨਹੀਂ ਛੱਡਣਾ, ਫਿਰ ਤਾਂ ਜੋ ਕੁਛ ਹੁੰਦਾ ਕਰਨਾ ਹੀ ਪੈਣਾ ਉਹਦੇ ਲਈ, ਪਰ ਸਾਰਿਆਂ ਨੂੰ ਕਿਸੇ ਨੂੰ ਨਹੀਂ ਕਹਿਣਾ ਕਿਸੇ ਨੇ। ਸੋ ਉਹ ਧਰਤੀ ਹੈ ਪਟਨਾ ਸਾਹਿਬ ਦੀ ਜਿੱਥੇ ਸਤਿਗੁਰੂ ਪਾਤਸ਼ਾਹ ਨੇ ਬਚਨ ਬਿਲਾਸ ਕੀਤੇ ਸੀ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਇਹੀ ਕਾਰਨ ਸੀ ਕਿ ਦਸ਼ਮੇਸ਼ ਪਿਤਾ ਜੀ ਮਹਾਰਾਜ ਨੇ ਉਸ ਧਰਤੀ ਤੇ ਦਸ।